ਅੰਮ੍ਰਿਤਸਰ ਦੇ ਚੌਂਕ ਭਗਤਾਂਵਾਲਾ ਦੇ ਬਾਜ਼ਾਰ ਗੁਜਰਾਂਵਾਲਾ ਵਿਖੇ ਪੰਜ ਮਹੀਨੇ ਪਹਿਲਾਂ ਬਿਜਲੀ ਵਿਭਾਗ ਦੇ ਲੱਗੇ ਖੰਭੇ ਕਾਰਨ ਪੀਣ ਵਾਲੇ ਪਾਣੀ ਦੀ ਪਾਈਪ ਟੁੱਟ ਗਈ ਸੀ ਅਤੇ ਪੰਜ ਮਹੀਨਿਆਂ ਤੋਂ ਉੱਥੋਂ ਪਾਣੀ ਦੀ ਲੀਕੇਜ ਹੋ ਰਹੀ ਹੈ, ਜਿਸ ਨਾਲ ਸਾਫ਼ ਪਾਣੀ ਬਰਬਾਦ ਹੋ ਰਿਹਾ ਹੈ। ਪ੍ਰਸ਼ਾਸਨ ਨੂੰ ਇਲਾਕਾ ਵਾਸੀਆਂ ਵੱਲੋਂ ਬਾਰ-ਬਾਰ ਦੱਸੇ ਜਾਣ ਤੋਂ ਬਾਅਦ ਵੀ ਪ੍ਰਸ਼ਾਸਨ ਕੁੰਭਕਰਨੀ ਨੀਂਦ ਸੁੱਤਾ ਹੋਇਆ ਹੈ, ਜਿਸ ਦੇ ਚੱਲਦਿਆਂ ਇਲਾਕਾ ਵਾਸੀਆਂ ਵੱਲੋਂ ਸਾਡੀ Fastway ਨਿਊਜ਼ ਟੀਮ ਨਾਲ ਵਿਸ਼ੇਸ਼ ਗੱਲਬਾਤ ਕਰਦਿਆਂ ਦੱਸਿਆ ਗਿਆ ਕਿ ਇੱਕ ਪਾਸੇ ਤਾਂ ਪੰਜਾਬ ਸਰਕਾਰ ਪਾਣੀ ਬਚਾਓ ਅਭਿਆਨ ਚਲਾ ਰਹੀ ਹੈ ਅਤੇ ਦੂਜੇ ਪਾਸੇ ਇਹ ਪਾਣੀ ਦੀ ਲਗਾਤਾਰ ਦੁਰਵਰਤੋਂ ਹੋ ਰਹੀ ਹੈ ਅਤੇ ਇਹ ਪਾਣੀ ਘਰਾਂ ਦੀਆਂ ਨੀਹਾਂ ਵਿੱਚ ਜਾ ਰਿਹਾ ਹੈ ਅਤੇ ਘਰਾਂ ਵਿੱਚ ਸੈਲਾਬ ਹੋ ਰਹੀ ਹੈ। ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਪ੍ਰਸ਼ਾਸਨ ਜਲਦ ਤੋਂ ਜਲਦ ਇਸ ਪਾਣੀ ਦੀ ਪਾਈਪ ਨੂੰ ਠੀਕ ਕਰੇ ਤਾਂ ਜੋ ਹੋ ਰਹੇ ਪਾਣੀ ਦੀ ਦੁਰਵਰਤੋਂ ਨੂੰ ਰੋਕਿਆ ਜਾ ਸਕੇ।
ਬਾਜ਼ਾਰ ਗੁਜਰਾਂਵਾਲਾ, ਚਬੂਤਰਾ ਚੌਂਕ ਨੂੰ ਕਹਿੰਦੇ, ਡਾਕਖਾਨਾ, ਗੁਰਦੁਆਰੇ ਵਾਲੀ ਗਲੀ। ਇੱਥੇ ਖੰਭਾ ਲਾ ਕੇ ਗਏ ਸੀ ਬੱਤੀ ਵਾਲਾ ਤੇ ਉਸ ਤੋਂ ਬਾਅਦ ਇਹਨਾਂ ਨੇ ਪ- ਪਾਣੀ ਵਗਣ ਲੱਗ ਪਿਆ ਤੇ ਪਾਣੀ ਉਸ ਤੋਂ ਬਾਅਦ ਇਹਨਾਂ ਨੇ ਬੰਦ ਨਹੀਂ ਕੀਤਾ। ਬਹੁਤ ਇਹਨਾਂ ਨੂੰ ਕਹਿਣ ਦੇ ਬਾਵਜੂਦ, ਕਿੰਨੀ ਵਾਰੀ ਕਿਹਾ ਵੀ ਹੈ, ਉਹ ਆਉਂਦੇ ਨੇ, ਚਲੇ ਜਾਂਦੇ ਨੇ, ਕਹਿੰਦੇ ਨੇ ਕਰਾਂਗੇ ਕਰਾਂਗੇ, ਹੁਣ ਕਰ ਨਹੀਂ ਰਹੇ। ਉਹਦੇ ਕਰਕੇ ਸ- ਪ- ਪਾਣੀ ਸਾਡੇ ਨੀਹਾਂ ਦੇ ਵਿੱਚ ਜਾ ਰਿਹਾ ਵਾ ਤੇ ਪਾਣੀ ਬਹੁਤ ਜ਼ਿਆਦਾ ਵੇਸਟ ਹੁੰਦਾ। ਸਵੇਰ ਤੋਂ ਲੈ ਕੇ ਪੰਜ ਵਜੇ ਤੋਂ ਪਾਣੀ ਆ ਜਾਂਦਾ ਤੇ ਰਾਤ ਦੇ ਦਸ ਵਜੇ ਤੱਕ ਪਾਣੀ ਚੱਲਦਾ ਰਹਿੰਦਾ ਵਾ। ਉਹਦੇ ਕਰਕੇ ਸਾਡੇ ਅੰਦਰ ਵੀ ਨੀਹਾਂ ਦੇ ਵਿੱਚ ਵੀ ਜਾ ਰਿਹਾ ਵਾ ਤੇ ਔਰ ਔਰ ਜਿਹੜਾ ਪਾਣੀ ਗੰਦਾ, ਉਹ ਮੱਛਰ ਵੀ ਬਹਿੰਦਾ ਉੱਥੇ ਔਰ ਸਾਨੂੰ ਬਿਮਾਰੀ ਫੈਲਣ ਦਾ ਵੀ ਡਰ ਆ। ਇਸ ਕਰਕੇ ਇਹਨੂੰ ਜ- ਜਲਦੀ ਤੋਂ ਜਲਦੀ ਠੀਕ ਕੀਤਾ ਜਾਏ ਤਾਂ ਕਿ ਅਸੀਂ ਆਪਣਾ ਸੇਫ ਹੋ ਸਕੀਏ। ਉਸ ਤਰ੍ਹਾਂ ਸਰਕਾਰ ਕਹਿੰਦੀ ਹੈ ਕਿ ਪਾਣੀ ਬੂੰਦ ਬੂੰਦ ਬਚਾਉਣਾ ਚਾਹੀਦਾ, ਪਰ ਇਹ ਹੁਣ ਇਹ ਦੇਖੋ ਤੁਸੀਂ ਆਪ ਹੀ, ਛੇ ਮਹੀਨੇ ਲਗਾਤਾਰ ਪਾਣੀ ਵਗਦਾ ਹੋ ਗਿਆ ਵਾ।
ਪਾਣੀ ਗੰਦਾ ਨਹੀਂ ਹੋਣਾ, ਬਿਮਾਰੀਆਂ ਫੈਲ ਰਹੀਆਂ, ਬੱਚੇ ਅੱਗੇ ਸਾਡੇ ਇਲਾਕਾ ਹੋ ਜਿਹਾ ਵਾ, ਚੰਗੀਆਂ ਇਲਾਕਿਆਂ ਦੇ ਵਿੱਚ ਸਪਲਾਈ ਵਧੀਆ ਵਾ, ਇਹ ਉਹ ਕੋਈ ਇੱਧਰ ਖਿਆਲ ਹੀ ਨਹੀਂ ਕਰਦਾ। ਇੱਕ ਸਾਡਾ ਜਿਹੜਾ ਇਲਾਕੇ ਦੇ ਮੋਹਤਬਾਰ ਬੰਦੇ ਆ, ਕੌਂਸਲਰ ਸਾਹਿਬ ਨੇ, ਉਹ ਵੀ ਕਦੀ ਉਹਨਾਂ ਨੇ ਵੀ ਨੈਗਲੀਜੈਂਸੀ ਵੇਖੀ, ਉਹਨਾਂ ਦੀ ਕੋਈ ਦਿਲਚਸਪੀ ਨਹੀਂ ਵੇਖੀ।
ਐ ਨਹੀਂ, ਬਹੁਤ ਮੁਸ਼ਕਿਲ ਹੋਈ ਹੈ। ਜਦੋਂ ਦੇ ਖੰਭੇ ਲੱਗੇ ਹੋਏ ਨੇ, ਉਦੋਂ ਦਾ ਹੀ ਆ ਪਾਣੀ ਲੀਕ ਕਰਦਾ ਪਿਆ, ਸਾਰਾ ਨੀਹਾਂ 'ਚ ਵੜਦਾ ਪਿਆ ਪਾਣੀ ਤੇ ਕੰਪਲੇਨ ਵੀ ਬੜੀ ਕੀਤੀ ਪਰ ਕੋਈ ਨਹੀਂ ਆਇਆ। ਇਹ ਛੇ ਮਹੀਨੇ ਹੋ ਗਏ ਨੇ, ਜਦੋਂ ਦੇ ਖੰਭੇ ਲਾ ਕੇ ਗਏ ਉਦੋਂ ਦਾ ਹੀ ਪਾਣੀ ਵਗਦਾ ਪਿਆ। ਬਿਜਲੀ ਬੋਰਡ ਸਭ ਨੂੰ ਕਿਹਾ ਹੈ ਪਰ ਕੋਈ ਸੁਣਦਾ ਹੀ ਨਹੀਂ, ਆ ਹੀ ਨਹੀਂ ਰਿਹਾ। ਸਾਰਾ ਪਾਣੀ ਸਾਡੀ ਨੀਹਾਂ 'ਚ ਜਾ ਰਿਹਾ ਤੇ ਬੜੀ ਮੁਸ਼ਕਲ ਹੋਈ ਪਈ। ਪਾਣੀ ਬਹੁਤ ਗੰਦਾ, ਪੀਣ ਵਾਲੇ ਪਾਣੀ 'ਚ ਨਾਲ ਜਾਂਦਾ ਪਿਆ, ਸਾਰਾ ਪਾਣੀ ਵੀ ਗੰਦਾ ਕਰ, ਹੋਰ ਕਲਰ ਹੀ ਸਾਰਾ ਚੇਂਜ ਹੋਇਆ ਪਿਆ ਤੇ ਬਹੁਤ ਮੁਸ਼ਕਲ ਹੋ ਗਈ। ਪਲੀਜ਼ ਇਹਨਾਂ ਕੁਝ ਕਰੋ ਤੇ ਕੁਝ ਹੱਲ ਕਰੋ ਇਹਨਾਂ ਦਾ। ਪਾਣੀ ਬਹੁਤ ਵੇਸਟ, ਮੈਂ ਕਹਿੰਦੀ ਐਂ ਫੁਹਾਰਾ ਛੁੱਟਦਾ ਪਿਆ ਪੂਰਾ ਤੇ ਦੋ ਵਜੇ ਪਾਣੀ ਜਾਂਦਾ, ਫੇਰ ਹੁੰਦਾ, ਪੰਜ ਵਜੇ ਫੇਰ ਸ਼ੁਰੂ, ਐ ਫੁਹਾਰੇ ਵਾਂਗੂ ਪਾਣੀ ਆਉਂਦਾ।
ਕਹਿਣ ਨੂੰ ਪਾਣੀ ਬਚਾਓ ਅਭਿਆਨ ਜਿੱਥੇ ਸਰਕਾਰਾਂ ਵੱਲੋਂ ਸ਼ੁਰੂ ਕੀਤਾ ਜਾਂਦਾ ਹੈ, ਵਧੀਆ ਉਪਰਾਲਾ ਹੈ, ਪਰ ਉਹਦੇ ਬਦਲੇ ਜੇ ਗੱਲ ਕਰ ਲਈਏ ਜ਼ਮੀਨੀ ਸਤਰ ਤੇ ਸੱਚਾਈ ਕੁਝ ਹੋਰ ਹੀ ਸਮ- ਉੱਭਰ ਕੇ ਸਾਹਮਣੇ ਆਉਂਦੀ ਹੈ, ਜਿਹਦੇ ਦਰਮਿਆਨ ਸਾਡੀ ਟੀਮ ਪਹੁੰਚੀ ਹੈ ਚੌਂਕ ਚਬੂਤਰਾ, ਗਲੀ ਗੁਜਰਾਂ, ਇਨਸਾਈਡ ਭਗਤਾਂ ਵਾਲਾ ਚੌਂਕ, ਜਿੱਥੇ ਕਿ ਪੀਣ ਵਾਲੇ ਪਾਣੀ ਦੀਆਂ ਜਿਹੜੀਆਂ ਪਾਈਪਾਂ ਨੇ ਟੁੱਟੀਆਂ ਪਈਆਂ ਨੇ ਔਰ ਪਾਣੀ ਬੇਤਹਾਸ਼ਾ ਵਹਿ ਰਿਹਾ ਤੇ ਲੋਕਾਂ ਦੇ ਘਰਾਂ ਦੇ ਵਿੱਚ ਜਾ ਰਿਹਾ ਤੇ ਔਰ ਗੰਦਾ ਪਾਣੀ ਵੀ ਲੋਕਾਂ ਨੂੰ ਪੀਣ ਲਈ ਮਜਬੂਰ ਹੋਣਾ ਪੈ ਰਿਹਾ। ਕਾਰਨ ਹੈ ਕਿ ਛੇ ਮਹੀਨੇ ਤੋਂ ਪਾਣੀ ਵਹਿ ਰਿਹਾ ਹੈ। ਜਿਹੜੇ ਬਿਜਲੀ ਦੇ ਖੰਭੇ ਲੱਗੇ ਨੇ ਇੱਥੇ, ਬਿਜਲੀ ਦੇ ਖੰਭੇ ਲੱਗਣ ਨਾਲ ਜਿਹੜੀ ਪਾਈਪ ਸੀਵਰੇਜ ਦੀ ਤੋਂ ਜਾਂ ਪੀਣ ਵਾਲੇ ਪਾਣੀ ਦੀ ਥੱਲੋਂ ਟੁੱਟੀ ਹੈ ਔਰ ਪਾਣੀ ਦੋ ਟਾਈਮ ਵਹਿੰਦਾ, ਸਵੇਰੇ ਜਿਹੜਾ ਬਾਰਾਂ ਵਜੇ ਪਾਣੀ ਆ ਜਾਂਦਾ, ਦੋ ਢਾਈ ਵਜੇ ਤੱਕ ਪਾਣੀ ਚੱਲਦਾ ਔਰ ਸ਼ਾਮੀ ਪੰਜ ਤੋਂ ਨੌਂ ਵਜੇ ਤੱਕ ਜਿਹੜਾ ਰਾਤ ਪਾਣੀ ਪੈਂਦਾ ਔਰ ਬੇਤਹਾਸ਼ਾ ਪਾਣੀ ਵਹਿ ਰਿਹਾ ਤੇ ਲੋਕ ਕਿੰਨੀ ਜ਼ਿਆਦਾ ਵੇਸਟੇਜ ਹੋ ਰਹੀ ਹੈ। ਪੀਣ ਵਾਲੇ ਪਾਣੀ ਨੂੰ ਬਚਾਉਣ ਦੀ ਜਿੱਥੇ ਲੋੜ ਹੈ, ਉੱਥੇ ਹੀ ਪਹਿਲ ਦੇ ਆਧਾਰ ਦੇ ਉੱਤੇ ਇਹਦੀ ਨਿਕਾਸੀ ਜਾਂ ਇਹਦੀ ਜਿਹੜੀ ਰੋਕ ਲਾਉਣ ਦੀ ਲੋੜ ਹੈ ਔਰ ਬਾਰ-ਬਾਰ ਕਹਿਣ ਦੇ ਬਾਵਜੂਦ ਪ੍ਰਸ਼ਾਸਨ ਵੱਲੋਂ ਇਹਨੂੰ ਅਣਦੇਖਾ ਕੀਤਾ ਜਾ ਰਿਹਾ। ਸਾਡੀ Fastway ਟੀਮ ਪਹੁੰਚੀ ਹੈ ਤੇ ਪ੍ਰਸ਼ਾਸਨ ਨੂੰ ਇੱਕੋ ਅਪੀਲ ਹੈ, ਪਹਿਲ ਦੇ ਆਧਾਰ ਤੇ ਜਿਹੜੇ ਪਾਣੀ ਦੀ ਜਿਹੜੀ ਜਿਹੜੀ ਨਿਕਾਸੀ ਜਾਂ ਪਾਣੀ ਦੀ ਜਿਹੜੀ ਰੋਕ ਹੈ, ਪਹਿਲ ਦੇ ਆਧਾਰ ਤੇ ਕੀਤੀ ਜਾਵੇ ਤਾਂ ਜੋ ਲੋਕਾਂ ਦਾ ਜਿਹੜਾ ਜੀਣਾ ਮੁਹਾਲ ਹੋ ਸਕੇ। ਕੈਮਰਾਮੈਨ ਰਾਜਨ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।